ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਫਤਿਹਗੜ੍ਹ ਛੰਨਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ, ਕਿਉਂਕਿ ਇਸ ਘਰ ਦੇ ਵਿੱਚੋਂ ਕਾਫੀ ਵਾਰ ਵੀਡੀਓ ਬਣਾ ਚੁੱਕੇ ਆ। ਅੱਗੇ ਆਪਾਂ ਬਣਾਉਂਦੇ ਹੁੰਦੇ ਆ ਸੱਜਣੋ ਗਾਵਾਂ ਦੀਆਂ ਤੇ ਮੱਝਾਂ ਦੀਆਂ ਵੀਡੀਓ, ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਿਰਫ ਤੁਹਾਨੂੰ ਹੀਫਰ ਦਿਖਾਵਾਂਗੇ, ਛੋਟੇ ਚੰਗੇ ਰਿਕਾਰਡ ਵਾਲੇ ਦੋ ਮੋਹਰਾ ਨਸਲ ਦੀਆਂ ਕੱਟੀਆਂ, ਇੱਕ ਪਿਓਰ ਨੀਲੀ ਦੀ ਕੱਟੀ ਆ ਤੇ ਇੱਕ ਹੈਗੀ ਆ ਚੰਗੇ ਰਿਕਾਰਡ ਵਾਲੀ ਸੱਜਣੋ ਜਰਸੀ ਵੱਛੀ। ਤੇ ਆਜੋ ਬਾਕੀ ਸੀਰੇ ਨਾਲ ਕਰਾਉਣੇ ਗੱਲਬਾਤ, ਰੇਟ ਸਾਰੀਆਂ ਦੇ ਵੀਡੀਓ 'ਚ ਹੀ ਕਰਾ ਦਾਂਗੇ। ਰੇਟ ਵੀ ਬਾਈ ਕਹਿੰਦਾ ਯਾਰ ਇਹਨਾਂ ਦੇ ਜਮੀ ਨਾਰਮਲ ਰੇਟ ਹੀ ਰੱਖਣੇ ਨੇ, ਆਮ ਸੱਜਣ ਦੇ ਪਹੁੰਚ ਵਾਲੇ, ਕੋਈ ਵਾਹਵਾ ਵਾਧੂ ਰੇਟ ਨਹੀਂ ਕਰਨੇ। ਆਜੋ ਸੀਰੇ, ਹੋਰ ਕਿਵੇਂ ਆ?
ਸਤਿ ਸ੍ਰੀ ਅਕਾਲ ਬਾਈ ਪਹਿਲਾਂ ਸਾਰਿਆਂ ਨੂੰ, ਜਿੰਨੇ ਵੀ ਆਪਣੇ ਨਾਲ ਚੈਨਲ ਨਾਲ ਜੁੜੇ ਹੋਏ ਨੇ, ਵੀਡੀਓ ਦੇਖਦੇ ਨੇ ਬਾਹਰਲੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਚੜ੍ਹਦੀ ਕਲਾ।
ਹਾਂ, ਚੜ੍ਹਦੀ ਕਲਾ, ਵਧੀਆ ਬਾਈ।
ਹਾਂ, ਅਈ ਤੋਂ ਕਰ ਲਈਏ ਸ਼ੁਰੂ?
ਹਾਂਜੀ, ਹਾਂ ਬਾਈ।
ਹਾਂ, ਖੋਲ ਕੇ ਤੋਰ ਦੇ, ਨਾਲ ਨਾਲ ਦੀ ਡਿਟੇਲ ਲਾ ਦੇ।
ਇਹਦੀ 10 9-10 ਕੁ ਮਹੀਨਿਆਂ ਦੀ ਉਮਰ ਆ ਬਾਈ ਇਹ।
ਉਮਰ ਹੈਗੀ ਆ ਸੱਜਣੋਂ 10 ਕੁ ਮਹੀਨਿਆਂ ਦੀ ਤੇ ਆ ਗਈ ਹਨਾ ਪਿਓਰ nili ravi ਚ ਹੀ ਆ ਗਈ।
ਜਮਾ ਪਿਓਰ ਆ ਗਈ ਬਾਈ। ਇਹਦੀ ਕੋਈ ਵੀ ਚੀਜ਼ ਮੰਨ ਕੇ ਚੱਲ ਵੀ ਆਪਾਂ ਨੂੰ ਦੱਸਣ ਦੀ ਲੋੜ ਨਹੀਂ, ਆ ਹੈਗੀ ਆ ਹੈ ਨਹੀਂ ਗੀ, ਹਨਾ।
ਪਿਓਰ ਨੀਲੀ ਚ ਆ ਗਈ, ਸਾਰੀਆਂ ਨਿਸ਼ਾਨੀਆਂ ਨੇ ਤਕਰੀਬਨ ਤਕਰੀਬਨ, ਫੇਸ ਕੁਆਲਿਟੀ ਤੋਂ ਲਾ ਕੇ ਅੱਖਾਂ ਤੋਂ ਲਾ ਕੇ ਹਰੇਕ ਪੱਖ ਤੋਂ ਪਿਓਰ ਨੀਲੀ ਚ ਆ ਗਈ। ਉਮਰ ਕਿੰਨੀ ਦੱਸੀ ਸੀ ਇਹਦੀ?
ਬਾਈ 9-10 ਕੁ ਮਹੀਨਿਆਂ ਦੀ ਉਮਰ ਆ ਇਹਦੀ।
9-10 ਮਹੀਨਿਆਂ ਦੀ ਉਮਰ ਆ ਇਹਦੀ। ਇਹਦੀ ਮਾਂ ਦਾ ਕੀ ਰਿਕਾਰਡ ਆ ਦੁੱਧ ਦਾ, ਕੁਝ ਪਤਾ?
16-17 ਲੀਟਰ ਆ ਬਾਈ।
ਆਪ ਕਿਹੜੇ ਸੀਮਨ ਦੀ ਆ?
ਇਹ ਸਰਕਾਰੀ CRB ਜਿਹੜਾ ਨਾਭਾ ਨਹੀਂ ਹੈਗਾ ਵੇ, ਉਹ ਉਹਨਾਂ ਦੀ ਹੈ, ਨਾਭੇ ਵਾਲਿਆਂ ਦੀ।
ਹਾਂਜੀ, ਆਪ ਬਾਈ ਕਹਿੰਦਾ ਹੈਗੀ ਆ ਨਾਭੇ ਵਾਲੇ ਦੇ ਕਿਸੇ ਸਰਕਾਰੀ ਸੀਮਨ ਦੀ ਆ, ਪੱਕਾ ਕਨਫਰਮ ਨਹੀਂ ਹੈਗਾ ਵੀ ਕਿਹੜੇ ਦੀ ਆ, ਉਹ ਜੱਜਮੈਂਟ ਤੁਸੀਂ ਕਰ ਲਿਓ। ਉਹ ਕੱਟੀ ਸੱਜਣੋਂ ਚੰਗੀ ਆ, ਰੰਗ ਰੂਪ ਦੀ ਵੀ ਚੰਗੀ ਆ, ਆ ਪਿਓਰ ਨੀਲੀ ਚ ਗਈ। ਐ ਨੂੰ ਤੋਰ ਦੇ। ਹਾਂ, ਇੱਥੋਂ ਚੈੱਕ ਕਰ ਸਕਦੇ ਹੋ। ਉਮਰ ਆ ਜਿਹੜੀ, ਉਮਰ ਇਸ ਟਾਈਮ ਇਹਦੀ ਕੁੱਲ 10 ਤੋਂ 11 ਮਹੀਨੇ ਆ। ਇੱਥੇ ਖੜਿਆ ਲਾ ਬਾਈ ਉਹਨਾਂ ਨੂੰ ਮੂੰਹ ਕਰਾ ਕੇ, ਉਹ ਆ ਫੇਸ ਉਹਨਾਂ ਕਰਾ ਲਾ। ਇਹ ਇੱਥੇ ਤਾਂ ਦਿਖਾ ਦੇ ਤਰਸ ਵੇ ਸਮਾਰ ਕੇ ਐਨ ਫੇਸ ਕੁਆਲਿਟੀ ਵੀ ਆਉਂਦੇ, ਨੱਕ ਵੀ ਵਾਈਟ ਆ ਗਿਆ, ਮੱਥਾ ਵੀ ਤੇ ਅੱਖਾਂ ਵੀ ਬਿਲਕੁਲ ਪਿਓਰ ਨੀਲੀ ਚ ਆ ਗਈਆਂ। ਲੈ ਚੱਲ ਸੀ ਰਿਆਂ। ਤੇ ਰਿਕਾਰਡ ਬਾਈ ਨੇ ਤਕਰੀਬਨ ਇਹਦਾ ਸਾਰਾ ਦੱਸਤਾ ਵੀ ਆਪ ਹੈਗੀ ਆ ਨਾਭੇ ਵਾਲੇ ਫਾਰਮ ਦੇ ਕਿਸੇ ਸਰਕਾਰੀ ਸੀਮਨ ਦੀ ਆ। ਮਦਰ ਦਾ ਰਿਕਾਰਡ ਦੱਸਿਆ 16-17 ਲੀਟਰ। ਤੇ ਝੋਲੀ ਝੂਲੀ ਥੱਲੇ ਤੁਹਾਨੂੰ ਆਪਾਂ ਦਿਖਾ ਦਿੰਦੇ ਨੇੜੇ ਲਾ ਕੇ। ਥਣ ਥੁਣ ਤਾਂ ਨਹੀਂ ਫਾਲਤੂ ਹੈਗਾ ਉਸਤਾਦ ਕੋਈ? ਇੱਥੋਂ ਦਿਖਾਈ ਤਰਸ ਓਏ।
ਨਾ ਨਾ, ਕੋਈ ਨੀ, ਕਿਵੇਂ ਮਰਜ਼ੀ, ਇਹ ਕਿਹੜਾ ਕੁਝ ਕਹਿੰਦੀ ਹੈ।
ਥਣ ਟੌਪ ਕੁਆਲਿਟੀ ਦਾ ਲੱਗਿਆ, ਮੱਝਾਂ ਵਾਲਾ ਸਿਸਟਮ ਆ। ਝੋਲੀ ਝੂਲੀ ਵੀ ਬਹੁਤ ਆ, ਬਣੂ ਬਣੂ ਵੀ ਚੰਗੀ ਹਜੇ। ਥਣ ਚਾਰ ਲੱਗੇ ਨੇ ਸਿੰਗਲ, ਕੋਈ ਫਾਲਤੂ ਨਹੀਂ ਹੈਗਾ ਇਹਦੇ।
ਮੋਟਾ ਕੋਈ ਹੋ ਨਹੀਂ ਆ ਬਈ, ਸੂਸਾ ਤੋਂ ਲੈ ਕੇ ਪੈਰਾਂ ਤੋਂ ਲੈ ਕੇ ਮੂੰਹ ਤੋਂ ਲੈ ਕੇ, ਠੀਕ ਹੈ ਨਾ, ਜਮਾ ਪੱਕੇ ਪੈਰ ਨੇ, ਕੋਈ ਉਹ ਨਹੀਂਗਾ, ਠੀਕ ਹੈ ਨਾ, ਹੈਵੀ ਪੂਛ।
ਹਰੇਕ ਪੱਖ ਤੋਂ ਜੇ ਆਪਾਂ ਗੱਲ ਕਰ ਲਈਏ ਵੀ ਜੇ ਮੇਲੇ 'ਚ ਵੀ ਖੜਿਆ ਦੇ ਬਾਹਰੇ ਨਹੀਂ ਕਰਦੇ।
ਹਾਂ, ਮੇਲੇ 'ਚ ਖੜਨ ਵਾਲੀ ਕੱਟੀ ਆ।
ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦਾ 25,000 ਰੁਪਇਆ ਮੁੱਲ ਕਰ ਦਿਆਂਗੇ ਬਾਈ।
ਕਿੰਨੇ ਕੁ ਦੀ ਛੱਡ ਦਾਂਗੇ?
ਇਹ ਆਪਾਂ 23,000 ਰੁਪਏ ਦੀ ਛੱਡ ਦਾਂਗੇ ਬਾਈ।
ਇਹ ਛੱਡ ਦਾਂਗੇ ਸਿਰਫ 23,000 ਰੁਪਏ ਦੀ।
ਹਾਂ ਬਾਈ।
ਆ ਇਹ ਬਾਈ ਕਹਿੰਦਾ 23,000 ਦੀ ਦੇ ਦਾਂਗੇ। ਤੇ ਇਹਦੇ ਨਾਲ ਦੋ ਕੱਟੀਆਂ ਹੋਰ ਦਿਖਾਊਂਗਾ, ਉਸ ਤੋਂ ਬਾਅਦ ਦਿਖਾਊਂਗਾ ਇੱਕ ਜਰਸੀ ਵੱਛੀ। ਜੇ ਕਿਸੇ ਨੇ ਦੋ ਤਿੰਨ ਜਾਂ ਇਕੱਠੀਆਂ ਲੈਣੀਆਂ ਨੇ ਤਾਂ ਉਹਦੇ ਚੋਂ ਮਾਨਤਾਨ ਹੋ ਜਾਊਗਾ ਹਨਾ, ਉਹਦੇ ਚੋਂ ਮਾਨਤਾਨ ਹੋ ਜੂ।
ਹਾਂ, ਉਹ ਕੋਈ ਗੱਲ ਨਹੀਂ ਬਾਈ,
ਹੁਣ ਆਹ ਕੱਟੀ ਤੇ ਮਾਰਦੇ, ਇਹਦੀ ਉਮਰ ਤਾਂ ਛੋਟੀ ਲੱਗਦੀ ਆ ਮੈਨੂੰ।
ਹਾਂ, ਇਹ ਬਈ ਆਪਣੇ ਤੋਂ ਗਈ ਸੀ ਮੱਝ ਆ ਹੁਣ ਪਿੱਛੇ ਉਦੋਂ ਹਨਾ, ਤੇ ਉਹਨਾਂ ਨੇ ਕਹਿੰਦਾ ਚੱਲ ਕੱਟੀਆਂ ਰੱਖਣੀਆਂ ਨਹੀਂ ਹੈਗੀਆਂ ਇਹ, ਤੇ ਤਾਂ ਹੀ ਮੈਂ ਲਿਆਇਆ, ਆਪਾਂ ਤੋਂ ਗਈ ਹੋਈ ਆ ਬਈ ਮੱਝ।
ਠੀਕ ਆ ਗੱਲ। ਇਹ ਮੱਝ ਆਪਾਂ ਨੇ ਵੇਚੀ ਹੋਈ ਆ। ਇਹਦੀ ਮਾਂ ਦਾ ਕਿੰਨਾ ਦੁੱਧ ਆ ਜਮਾ ਜੈਨੂਅਨ?
ਇਹ ਬਈ ਆਪਣੇ ਕੋਲੇ ਉਦੋਂ ਮੰਨ ਕੇ ਚੱਲ ਵੀ 8 ਦਿਨਾਂ ਦੀ ਮੈਂ ਸੂਈ ਲਿਆਇਆ ਸੀਗਾ, 8 ਦਿਨ ਆਪਣੇ ਕੋਲੇ ਰਹੀ ਸੀ। ਉਦੋਂ ਹੈਗਾ ਸੀਗਾ 16-17 ਕਿਲੋ ਆਪਣੇ ਕੋਲੋਂ ਜੋਖ ਕੇ ਲੈ ਕੇ ਸੀ ਇਹ।
16 17 ਕਿਲੋ
ਹਾਂ, 15-16 ਦਿਨਾਂ ਦੀ ਸੂਈ ਥੱਲੇ ਤੇ ਵੀ ਹੈਗੀ ਆ, ਮੰਨ ਕੇ ਚੱਲ ਵੀ ਨੋਰਮ 18-20 ਕਿਲੋ ਵਾਲੀ ਮੱਝ ਦੀ ਕੱਟੀ ਆ ਗਈ ਇਹ।
ਵੀ ਆਈਡੀਆ ਲਾ ਲਈਏ ਵੀ ਆਪਾਂ ਮੱਝ ਦਿਖਾ ਦਾਂਗੇ ਆਪਾਂ ਕਿਸੇ ਸੱਜਣ ਕੋਲ ਖੜੀ ਆ, ਜੇ ਕਿਸੇ ਸੱਜਣ ਨੇ ਦੇਖਣੀ ਆ ਕੇ।
ਹਾਂ ਬਈ ਮੱਝ ਇਹ ਆਈ ਵੀ ਮੱਝ ਇਹ ਬਈ 6 ਮਹੀਨਿਆਂ ਦੀ ਉਹ ਆ ਗਈ।
ਉਮਰ ਇਹਦੀ ਇਸ ਟਾਈਮ ਕਿੰਨੀ ਕੁ ਹੋਊ? ਤੋਰੀ ਖੋਲ ਕੇ ਇਹਨੂੰ ਵੀ ਤੋੜ ਕੇ ਦਿਖਾ ਦੇ। ਉਮਰ ਇਹਦੀ ਤਕਰੀਬਨ 6 ਤੋਂ 8 ਕੁ ਮਹੀਨਿਆਂ ਦੇ ਵਿੱਚ ਹੋਊ ਹਨਾ।
ਹਾਂ ਬਈ ਇਹ ਬਾਕੀ ਮੱਝ ਬਹੁਤ ਚੰਗੀ ਆ ਗਈ ਉਹ ਆ ਬਈ, ਇਹ ਮਾਂਗਰੀ ਆਈ ਸੀ ਕੱਟੀ ਹਰਿਆਣੇ ਚ, ਉਹ ਕਰੀ ਸੀਗੀ।
ਠੀਕ ਆ ਗੱਲ। ਸੂਆ ਕਿਹੜਾ ਸੀ ਉਹਦਾ?
ਦੂਜਾ ਸੂਆ ਸੀਗਾ ਜੀ।
ਦੂਜੇ ਸੂਏ ਦਾ ਰਿਕਾਰਡ ਹੈਗਾ ਇਹਦੀ ਮਦਰ ਦਾ 17 ਤੋਂ 18 ਕਿਲੋ ਦਾ, ਤੇ ਉਮਰ ਇਹਦੀ ਹੈਗੀ ਆ, ਤੁਸੀਂ ਆਈਡੀਆ ਜਿਹਾ ਲਾ ਲਓ ਵੀ 6-7 ਮਹੀਨਿਆਂ ਦੇ ਏੜ ਗੇੜ ਆ ਉਮਰ ਇਹਦੀ। ਬਸ ਇੱਥੇ ਤੋਂ ਘੁਮਾ ਲਓ ਬਾਈ, ਕਿਉਂਕਿ ਮੱਝ ਆ ਜਿਹੜੀ ਉਹ ਬਾਈ ਹੋਰਾਂ ਨੇ ਤਾਂ ਖਰੀਦ ਲੀਆਂ ਵੀ ਇਹਦੀ ਮਦਰ ਬਾਈ ਹੋਰਾਂ ਕੋਲੋਂ ਗਈ ਸੀ, ਦੁੱਧ ਤਲਵਾ ਕੇ ਸੇਲ ਕਰੀ ਤੀ ਬਾਈ ਹੋਰਾਂ ਨੇ, ਤਾਂ ਕਰਕੇ ਉੱਥੇ ਤੋਂ ਇਹ ਕੱਟੀ ਸੱਜਣੋਂ ਲੈ ਲਈ। ਤੇ ਹੁਣ ਇੱਕ ਨਾਲ ਵਾਲੀ ਦਿਖਾਊਂਗਾ, ਰੇਟ ਇਹਨਾਂ ਦਾ ਮੈਂ ਜੋੜੇ ਦਾ ਹੀ ਕਰਾ ਦੂੰਗਾ। ਆਹ ਨਾਲ ਵਾਲੀ ਤੇ ਵੀ ਮਾਰ ਦੇ ਤਰਸ ਕੈਮਰਾ। ਹਾਂ, ਇਹਦੇ ਉਹ ਦਿਖਾ ਦੇ ਥਣ ਥੁਣ, ਕੋਈ ਫਾਲਤੂ ਤਾਂ ਨਹੀਂ ਹੈਗਾ ਥੱਲੇ, ਉਹਦੀ ਸਮੱਸਿਆ ਆ ਜਾਂਦੀ ਹੈ ਜ਼ਿਆਦੇ।
ਨਹੀਂ ਕੋਈ ਉਹ ਨਹੀਂ ਇਹਦਾ ਬਾਈ, ਲੈ ਜਮਾ ਜੈਡ ਬਲੈਕ ਕੱਟੀਆਂ ਨੇ ਹੈਗੀਆਂ ਹਨਾ।
ਆ ਚਾਰ ਸਿੰਗਲ ਹੀ ਆ ਗਏ ਇਹਦੇ ਵੀ। ਤੇ ਹੁਣ ਮਾਰ ਦੇ ਇਹਦੇ ਤੇ, ਇਹਨੂੰ ਖੜੀਆਂ ਨੂੰ ਦਿਖਾ ਦੇ, ਥੋੜੀ ਜਿਹੀ ਸ਼ਰਾਰਤ ਕਰਦੀਆਂ ਨੇ। ਇਹਦੀ ਉਮਰ ਕਿੰਨੀ ਕਾ?
ਇਹ ਵੀ ਬਈ ਇੰਨੇ ਕੁ ਚਿਰ ਦੀ ਹੋਈ ਆ ਗਈ ਇਹ।
ਅੱਛਾ, ਹਾਂ, ਇਹਦੇ ਵੀ ਚਾਰ ਹੀ ਨੇ, ਕੋਈ ਫਾਲਤੂ ਨਹੀਂ ਹੈਗਾ।
ਹਾਂ, ਇਹ ਮਹੀਨਾ ਕੁ ਜ਼ਮਾਨਾ ਮਹੀਨਾ ਕੁ ਵੱਡੀ ਹੋਊਗੀ ਇਹ ਜਮਾ।
ਹਾਂ, ਇਹ ਮਹੀਨਾ ਕ ਵੱਡੀ ਹੋਈ, ਇਹਦੀ ਸਾਂਭ ਘੱਟ ਕਰੀ ਆ ਹਨਾ ਥੋੜੀ ਜਿਹੀ।
ਹਾਂ, ਸ਼ਾਮ ਥੋੜਾ ਜਿਹਾ ਉਹਨਾਂ ਕੋਲੇ ਨਾ ਮਾਲ ਉਹ ਦੁੱਧ ਵਾਲੀ ਵੱਧ ਰੱਖਦੇ ਨੇਗੇ।
ਠੀਕ ਆ ਗੱਲ।
ਤੇ
ਇਹਦੀ ਮਾਂ ਦੁੱਧ ਕਿੰਨਾ ਕੁ ਦੱਸਿਆ ਆਪਾਂ ਨੂੰ?
ਇਹ ਵੀ 15-16 ਕਿਲੋ ਵਾਲੀ ਦੀ ਆ।
ਇਹ ਵੀ 15 16 ਵਾਲੀ ਦੀ ਆ ਗਈ।
ਹਾਂ, ਆਪਣੇ ਕੋਲੇ ਮੰਨ ਕੇ ਚੱਲ ਵੀ ਉਹ ਹੁਣ ਵੀ ਮਈਆਂ ਲੈਣੀਆਂ ਉਹਨਾਂ ਦੇ, ਆਪਾਂ ਕੱਲ ਪਰਸੋਂ ਨੂੰ ਮੈਂ ਜਾਣਾਗਾ ਤੇ 2-3 ਮਈਆਂ ਲੈਣੀਆਂ ਉਹਨਾਂ ਦੁੱਧ ਵਾਲੀਆਂ, ਉਹਨਾਂ ਕੋਲੇ 15-16 ਪਸ਼ੂ ਨੇ, ਸਾਰੇ ਚੰਗੇ ਦੁੱਧ ਵਾਲੇ ਰੱਖਦੇ ਨੇ।
ਠੀਕ ਆ ਗੱਲ। ਤਕਰੀਬਨ ਵੀ 15 ਤੋਂ ਪਲੱਸ ਹੀ ਰੱਖਦੇ ਨੇ, ਡੈਰੀ ਵਾਲਾ ਸਿਸਟਮ ਆ।
ਹਾਂ, ਡੇਅਰੀ ਵਾਲਾ ਸਿਸਟਮ।
ਇਹਨਾਂ ਦੋਨਾਂ ਦਾ ਰੇਟ ਕੀ ਕਰਦੇ ਆ? ਇਹ ਕੱਟੀ ਤੇ ਆ ਨਾਲ ਵਾਲੀ ਕੱਟੀ ਆ ਛੋਟੀ ਦਾ
ਇਹ ਬਈ ਦੋਨੇ 15,000 ਰੁਪਏ ਦੇ ਦਾਂਗੇ।
ਸਿਰਫ।
ਹਾਂ, ਕਿ ਆਪਣੇ ਕੋਲੇ ਆਈਆਂ ਆਪਾਂ ਨੂੰ ਐ ਵੀ ਚੱਲ ਉਹਨਾਂ ਕੋਲ ਮੈਂ ਲਿਆਇਆ ਵੀ ਚੱਲ ਕੋਈ ਪਾਣ ਨਾਲ ਲੈ ਜੂ ਹਨਾ, ਚੰਗੀਆਂ ਪਾਲ ਲੂਗਾ ਕੋਈ ਐਸੇ ਉਹ ਕਰ ਲਾਂਗਾ ਵੀ ਇਹ ਸੇਵਾ ਵਾਲਾ ਕੰਮ ਹੀ ਆ, ਕੋਈ ਉਹ ਨਹੀਂ ਗਾ।
ਠੀਕ ਹੈ। ਤੁਹਾਨੂੰ ਇੱਕ ਗੱਲ ਹੋਰ ਦੱਸਦਾ ਨਾ ਸੱਜਣੋ, ਕੋਈ ਇਹ ਬਾਲੀ ਵੱਡੀ ਹੈ ਨਾ, ਬਾਲੀ ਵੱਡੀ ਕੋਈ ਕਮਾਈ ਵਾਸਤੇ ਨਹੀਂ ਬਾਈ ਲੈ ਕੇ ਆਇਆ ਇਹਨਾਂ ਨੂੰ। ਇਹਨਾਂ ਨੂੰ ਐ ਲੈ ਕੇ ਆ ਗਿਆ ਵੀ ਯਾਰ ਕੋਈ ਸ਼ੌਂਕੀਆ ਸੱਜਣ ਹਨਾ ਤਿਆਰ ਕਰ ਲੂ, ਵੀ ਡੈਰੀ ਵਾਲੇ ਐ ਨਹੀਂ ਪਤਾ ਕੱਟੇ ਵਾਲਿਆਂ ਨੂੰ ਵੇਚ ਦੇਣਾ।
ਇਹਦਾ ਵੀ ਚੱਲ ਕੋਈ ਸ਼ੌਂਕ ਹੀ ਆ ਪਾਲ ਲੂਗਾ। ਪਹਿਲਾਂ ਆਪਾਂ ਉਹਦੇ ਕੱਟੀ ਵੇਚ ਉਹਦਾ ਐਵੇਂ ਵੀ ਹਾਂ ਦੇ ਦੇਣਗੇ। ਚੱਲ ਮੈਂ ਉਹਨੂੰ ਕਿਹਾ ਵੀ ਕੋਈ ਗੱਲ ਨਹੀਂ, ਮੈਂ ਕਿਹਾ ਤੁਸੀਂ ਉਹ ਕਰ ਲੈਣਾ। ਉਹ ਕੱਟੀ ਅਸੀਂ ਮੱਝ ਲੈਣ ਗਏ ਸੀ, ਆਪਣੇ ਪਿੰਡੋਂ ਮੱਝ ਲੈਣੀ ਆ nili ravi ਦੀ, ਅਸੀਂ 5-6 ਹਜ਼ਾਰ ਦਾ ਤੇਲ ਫੂਕਤਾ ਤੇ ਚੰਗੀ ਮੱਝ ਨਹੀਂ ਮਿਲੀ nili ravi ਦੀ।
ਠੀਕ ਹੈ ਗੱਲ। ਅੱਛਾ, ਮੱਝ ਮਿਲੀ ਨਹੀਂ ਫਿਰ ਬਾਈ ਹੋਰੀ ਨੀਲੀ ਦੀ ਆ।
ਸਾਨੂੰ ਦੋ ਕੱਟੀਆਂ ਮਿਲ ਗਈਆਂ, ਅਸੀਂ ਕੱਟੀਆਂ ਲਿਆ। ਸਾਨੂੰ ਇਹ ਕੱਟੀਆਂ ਦੀ ਮੰਨ ਕੇ ਚੱਲ ਵੀ ਅਸੀਂ ਇੱਧਰ ਗਏ ਸੀਗੇ ਫਿਰੋਜ਼ਪੁਰ ਕੰਨੀ ਤੇ ਚੱਲ ਕੱਟੀਆਂ ਹੀ ਲਿਆਏ।
ਠੀਕ ਹੈ ਗੱਲ।
ਚੱਲ ਮੈਂ ਹੁਣ ਆਪਣੇ ਕੋਲ ਮੈਂ ਵੀ ਘੱਟ ਰੱਖਦਾ ਕੱਟੀਆਂ, ਕਿਉਂ ਦੁੱਧ ਦਾ ਕੰਮ ਆ, ਵੇਚਣ ਵਾਲੇ ਹੋ ਜਾਂਦਾ ਗਾ।
ਹਾਂ, ਕੱਟੀਆਂ ਚੰਗੀਆਂ ਨੇ। ਲੈ ਇਧਰੋਂ ਫੇਸ ਕੁਆਲਿਟੀ ਇੱਕ ਵਾਰੀ ਫੇਰ ਦਿਖਾ ਦੇ ਤਰਸ, ਅੱਖ ਉੱਖ ਦਿਖਾ ਦੇ ਨੇੜੇ ਲਾ ਕੇ, ਤੇ ਪਿਓਰ ਨੀਲੀ ਚ ਹੀ ਆ ਗਈਆਂ ਅੱਖਾਂ ਦੋਨੇ। ਤੇ ਇਹਨਾਂ ਦਾ ਰੇਟ ਦੋਨਾਂ ਦਾ ਕਿੰਨਾ ਦੱਸਿਆ?
ਇਹ 15,000 ਰੁਪਇਆ ਬਾਈ, ਇਹ 23,000 ਰੁਪਏ ਦੀ ਦੇ ਦਾਂਗੇ ਬਾਈ ਆਪਾਂ, ਮੁੱਲ ਕਰਾਉਣਾ 25,000 ਰੁਪਇਆ।
15 ਦੀਆਂ। ਇਹਦਾ ਕਿੰਨਾ ਦੱਸਿਆ ਸੀ ਆਪਾਂ ਲਾਸਟ? 23 ਦੀ ਆਪਾਂ ਇਹ ਦੇ ਦਾਂਗੇ, ਤੇ ਬਾਕੀ ਛੋਟ ਛੱਪਾ ਮਾਨਤਾਨ ਹੋ ਜਾਊਗਾ। ਹੁਣ ਮਾਰ ਦੇ ਤਰਸ ਉਹ ਬੱਚੀ ਤੇ ਕੈਮਰਾ।
ਹਾਂ,
ਇਹ ਆ ਗਈ ਸੱਜਣੋ ਜਰਸੀ ਨਸਲ ਚ ਪੈਂਦੀ ਬੱਚੀ ਆ ਗਈ। ਇਹਦੀ ਉਮਰ ਕਿੰਨੀ ਕਾ?
ਇਹ ਬਾਈ 8-9 ਕੁ ਮਹੀਨਿਆਂ ਦੀ ਵੱਛੀ ਆ ਗਈ ਇਹ।
ਇਹਨੂੰ ਵੀ ਤੋਰ ਦੇ ਖੋਲ ਕੇ। ਇਹਦੀ ਮਦਰ ਦਾ ਕੀ ਰਿਕਾਰਡ ਰਿਹਾ, ਪਤਾ ਕੁਛ?
ਇਹ ਬਾਈ ਮਾਂ ਤਾਂ ਇਹਦੀ ਬਾਹਲੀ ਚੰਗੀ ਹੈਗੀ।
ਆਪਾਂ ਨੇ ਆਪਣੀ ਜਾਣ ਪਛਾਣ ਚੋਂ ਲਈ ਆ?
ਹਾਂ, ਆਪਣੇ ਮਾਂ ਦਿਖਾ ਦਾਂਗੇ, ਹਾਂ ਬਾਈ, ਮਾਂ ਦਿਖਾ ਦਾਂਗੇ ਵੀ ਮੰਨ ਕੇ ਚੱਲ ਵੀ
ਦਿਖਾ ਦਾਂਗੇ ਮਾਂ ਇਹਦੀ ਵੀ। ਆ ਮਾਦਰ ਇਹਦੀ ਵੀ ਦਿਖਾ ਦਾਂਗੇ ਬਾਈ ਕਹਿੰਦਾ, ਤੇ ਪਰਲੀਆਂ ਦੋ ਕੱਟੀਆਂ ਦੀ ਵੀ ਦਿਖਾ ਦਾਂਗੇ ਜਿਹੜੇ ਸੱਜਣ ਨੇ ਦੇਖਣੀਆਂ। ਇਹਦੀ ਉਮਰ ਕਿੰਨੀ ਕੁ ਹੋਊ ਵੀਰੇ?
8-9 ਕੁ ਮਹੀਨਿਆਂ ਦੀ ਮੰਨ ਕੇ ਚੱਲੋ ਹਨਾ ਬਾਈ, ਬਾਕੀ ਆਪਾਂ ਮਾੜਾ ਹਨਾ।
8-9 ਮਹੀਨਿਆਂ ਦੇ ਏੜ ਗੇੜ ਹੋਊਗੀ। ਇਹ ਆ ਗਈ ਜਰਸੀ ਨਸਲ ਚ ਪੈਂਦੀ ਬੱਚੀ।
ਪੰਜਾਬ ਵਾਲੀ ਜਰਸੀ ਹੈ ਜਿਹਨੂੰ ਕਹਿੰਦੇ ਨੇ ਵੱਛੀ।
ਇਹ ਆ ਗਈ ਬਾਈ ਪੰਜਾਬ ਵਾਲੀ ਬੱਚੀ ਆ ਗਈ।
ਸਾਰੇ ਮੂੰਹ ਮਾ ਦੇਖ, ਟੋਆ ਦੇਖ ਲੈ ਕਿੰਨਾ, ਅੱਖਾਂ ਉੱਖਾਂ ਉੱਭਰਮੀਆਂ।
ਫੇਸ ਕੁਆਲਿਟੀ ਚੰਗੀ ਆ, ਟੋਆ ਟੂਆ ਪੈਂਦਾ ਮੱਥੇ 'ਚ। ਹਾਂ, ਤੇ ਬਾਕੀ ਲੰਬਾਈ ਲੰਬੂਈ ਚੰਗੀ ਆ ਤੇ ਰੰਗ ਰੂਪ ਵੀ ਜਿਵੇਂ ਜਰਸੀ 'ਚ ਜ਼ਿਆਦਾਤਰ ਇਹੀ ਰੰਗ ਪਾਇਆ ਜਾਂਦਾ। ਤੇ ਥਣ ਥੁਣ ਧਰਸੇ ਦਾ ਵੀ ਦਿਖਾ ਦੀ ਨੇੜੇ ਲਾ ਕੇ, ਕੋਈ ਫਾਲਤੂ ਨਾ ਹੋਵੇ।
ਇਹ ਥਣ ਚਾਰ ਹੀ ਨੇ,
ਉਹ ਚੀਜ਼ ਦੀ ਸਮੱਸਿਆ ਆ ਜਾਂਦੀ ਆ, ਹੋਰ ਕੋਈ ਸਮੱਸਿਆ ਨਹੀਂ ਆਉਂਦੀ ਹੁੰਦੀ। ਬੋਚ ਕੇ ਜੇ ਦਿਖਾ ਦੇ। ਸਿੰਗਲ ਚਾਰ ਹੀ ਨੇ, ਚਾਰ ਥਣ ਹੀ ਨੇ ਸਿੰਗਲ।
ਚਾਰ ਹੀ ਨੇ, ਚਾਰ ਹੀ ਨੇ।
ਬਾਈ ਕਹਿੰਦਾ ਮੈਂ ਚੈੱਕ ਕਰੇ ਹੋਏ ਨੇ ਇਹਦੇ ਵੀ। ਇਹ ਆ ਗਈ ਜਰਸੀ ਨਸਲ ਦੀ ਵੱਛੀ। ਮਦਰ ਦਾ ਦੁੱਧ ਕਿੰਨਾ ਕਰਿਆ ਸੀ ਇਹਦਾ?
ਬਾਈ ਯਾਰ ਆਪਾਂ ਹੁਣ ਕਿਹੜਾ ਸੱਚ ਦੱਸਦਾ ਹਨਾ, ਉਹ ਮੰਨ ਕੇ ਚੱਲ ਵੀ ਮੇਰੇ ਹਿਸਾਬ ਨਾਲ 20 ਕੁ ਪਲੱਸ ਵਾਲੀ ਹੈ ਆ, ਨਹੀਂ 20 ਕੁ ਪਲੱਸ ਵਾਲੀ ਆ ਗਈ।
15 ਤੋਂ ਪਲੱਸ ਹੋਊਗੀ।
ਉਹਨਾਂ ਕੋਲ ਮਈਆਂ ਵੀ ਆਪ ਵਧੀਆ ਰੱਖਦੇ ਨੇਗੇ, 17 17 18 ਕਿਲੋ ਵਾਲੀਆਂ ਉਹ ਕਰਦੇ ਨੇਗੇ ਵੀ ਵਧੀਆ ਗਈ।
ਹਾਂ, ਉਹਨਾਂ ਨੂੰ ਹੋ ਜਾ, ਉਹਨੂੰ ਦਿਖਾ ਦੇਣ ਦੇ ਸਮਾਰ ਕੇ ਉਧਰੋਂ ਫੇਸ ਕੁਆਲਿਟੀ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ 10,000 ਰੁਪਈਆ ਹੈਗਾ ਬਾਈ।
ਇਹਦਾ ਮੁੱਲ ਹੈਗਾ 10,000।
ਹਾਂ, ਕਰ ਲਾਂਗੇ, ਕੋਈ ਗੱਲ ਨਹੀਂ, ਕੋਈ ਜਮਾ ਮੁੱਲ ਜਾਇਜ਼ ਨੇ। ਆਪਾਂ ਨੂੰ ਪਤਾ ਹੁਣ ਨਹੀਂ ਬੱਚਿਆਂ ਦੇ 20 20 15 15 ਹਜ਼ਾਰ ਮੰਗੀ ਜਾਂਦੇ ਨੇਗੇ।
ਠੀਕ ਹੈ ਗੱਲ।
ਆਪਾਂ ਨੂੰ ਐਂ ਚੱਲ ਵੀ ਹੁਣ ਲਿਆਏ ਹਨਾ, ਹੁਣ ਕੱਲ ਨੂੰ ਮੱਝਾਂ ਲੈਣ ਜਾਣਾਗਾ ਤੇ ਵੀ ਚੱਲ ਹੁਣ ਵੱਛੀਆਂ ਉਸ ਹਿਸਾਬ ਨਾਲ ਆ ਕੱਟੀਆਂ ਉਹ ਕਰ ਦਾਂਗੇ।
ਹਾਂਜੀ ਹਾਂਜੀ, ਠੀਕ ਹੈ ਗੱਲ,
ਮਤਲਬ ਪਹਿਲਾਂ ਹੀ ਮੇਰੇ ਕੋਲੇ ਬਹੁਤ ਕੱਟੀਆਂ ਦੇਤੀਆਂ, ਆਪਾਂ ਤਾਂ ਹੁਣ ਕੱਲੀ ਆਹ ਕੱਟੀ ਰੱਖੀ ਹੋਈ ਆ ਘਰੇ, ਠੀਕ ਆ ਨਾ, ਇਹ ਤਰਨਾਟ ਦੀ ਆ ਗਈ।
ਠੀਕ ਹੈ ਗੱਲ। ਹਾਂ, ਇਹਦਾ ਮੁੱਲ ਹੈਗਾ 10,000, ਮੌਕੇ ਤੇ ਮਾਨਤਾਨ ਕਰ ਦਾਂਗੇ।
ਹਾਂ ਜੀ, ਹਾਂ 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 ਬਈ ਉਹ ਜੇ ਇਕੱਠੀਆਂ ਲੈਣੀਆਂ ਹੋਈਆਂ ਕਿਸੇ ਨੇ ਤਾਂ ਸਾਰੀਆਂ ਹੀ ਆਪਾਂ ਉਹ ਜਿਹਾ ਕਰ ਲਾਂਗੇ।
ਨੰਬਰ ਬੋਲ ਦਿਓ ਆਪਣਾ, ਇਕੱਠਾ ਲਾਟ ਵੀ ਦੇ ਦਾਂਗੇ। ਨੰਬਰ ਬੋਲ ਦਿਓ ਜੀ ਆਪਣਾ।
ਹਾਂ, 81461 70809,
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ, ਸਾਰੇ ਜਾਨਵਰਾਂ ਤੇ ਮਾਰ ਦੇ 10 ਕੈਮਰਾ।
81461 70809।
ਹਾਂਜੀ, ਲੈ ਇਸ ਨੰਬਰ ਤੇ ਬਾਈ ਨਾਲ ਸੰਪਰਕ ਕਰ ਲਿਓ ਜਿਹੜੇ ਵੀ ਸੱਜਣ ਨੂੰ ਇਹਨਾਂ ਚੋਂ ਕੋਈ ਵੀ ਬੱਚਾ ਪਸੰਦ ਆਊਗਾ। ਇਕੱਠੇ ਲੈਣੇ ਆ ਕੋਈ ਸੱਜਣ, ਬਾਈ ਕਹਿੰਦਾ ਇਕੱਠੇ ਵੀ ਦੇ ਦਾਂਗੇ, ਕੋਈ ਚੱਕਰ ਨਹੀਂ। ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਕਮਾਈ ਵਾਲਾ ਕੋਈ ਸਿਸਟਮ ਨਹੀਂ, ਇੱਕ ਜਾਨ ਬਚਾ ਕੇ ਲਿਆਂਦੀਆਂ ਕੱਟੀਆਂ ਇਹ ਉੱਥੋਂ ਫਾਰਮ ਤੋਂ। dairy farm ਦੇ ਵਿੱਚ ਤੁਹਾਨੂੰ ਪਤਾ ਹੀ ਆ ਸਾਂਭ ਸੰਭਾਲ ਐਸੀ ਵੈਸੀ ਹੁੰਦੀ ਆ, ਉਹ ਰਿਕਾਰਡ ਚੰਗਾ।
ਚੰਗੀਆਂ ਨੇ ਪੂਰੀਆਂ, ਦੇਖ ਪੁੜੇ ਪਾੜੇ ਬਾਈ ਐ ਭਰ ਗਈਆਂ ਵਧੀਆ, ਮੰਨ ਕੇ ਚੱਲ ਵੀ ਵਧੀਆ ਹੋ ਗਿਆ।
ਹਾਂ, ਮਾਵਾਂ ਇਹਨਾਂ ਨੇ ਬਾਈ ਕਹਿੰਦਾ ਆਪਾਂ ਦਿਖਾ ਦਾਂਗੇ, ਕੱਲੀ ਨੀਲੀ ਰਾਵੀ ਕੱਟੀ ਛੱਡ ਕੇ ਤਿੰਨੇ ਜਾਨਵਰਾਂ ਦੀਆਂ ਮਾਵਾਂ ਦਿਖਾ ਦਾਂਗੇ ਆਪਾਂ। ਤੇ ਜਿਹੜੇ ਸੱਜਣ ਨੂੰ ਪਸੰਦ ਆਉਣਗੀਆਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਲਿਓ। ਪਿੰਡ ਫਤਿਹਗੜ੍ਹ ਛੰਨਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਧੰਨਵਾਦ ਜੀ।